<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਛੇ ਵੱਜ ਕੇ ਇਕਤਾਲੀ ਮਿੰਟ ਤੇ ਇਸ ਟਾਈਮ ਅਸੀਂ ਪਹੁੰਚ ਗਏ ਬਸੋਈ ਘਾਟ। ਤੇ ਬਸੋਈ ਘਾਟ ਦੇਖਦੇ ਹਾਂ ਅਸੀਂ, ਟੁੱਟਿਆ ਪਿਆ ਰੋਡ। ਮਾਹੀ ਰੋਡ ਬਣ ਜਾਵੇ ਨਾ ਬਾ ਫਿਰ ਇਹ ਲਾਈਨ ਵਰਗੀ ਲਾਈਨ ਨਹੀਂ ਹੈਗੀ। ਤੇ ਹੁਣ ਸੂਰਜ ਦੀ ਚੜ੍ਹਦੀ ਹੋਈ ਟਿੱਕੀ ਦੇ ਨਾਲ ਤੁਹਾਡਾ ਸਵਾਗਤ ਕਰਦੇ ਹਾਂ। ਤੇ ਮੁੱਛਾਂ ਮੱਛਾਂ ਆਪਾਂ ਨੇ ਖੜੀਆਂ ਕਰੀਆਂ ਹੋਈਆਂ ਲਾ ਕੇ ਆਪਾਂ ਨੇ ਥੋੜ੍ਹੀ ਥੋੜ੍ਹੀ ਵੈਕਸ ਵੈਕਸ ਲਾ ਕੇ ਮੁੱਛਾਂ ਖੜੀਆਂ ਕਰ ਲਈਆਂ। ਤੇ ਸਵੇਰੇ ਸਵੇਰੇ ਨੁਕਸਾਨ ਹੋ ਗਿਆ ਇੱਕ। ਨੁਕਸਾਨ ਆ ਹੋ ਗਿਆ ਕਿ ਬਾਈ ਵਾਲੀ ਗੱਡੀ ਦਾ ਪਾਟ ਗਿਆ ਲਿਫਟ ਵਾਲਾ ਟਾਇਰ। ਆ ਪਿੱਛੇ ਹੀ ਪਿੱਛੇ ਜਿਹੇ ਪਾਟਿਆ ਹਰ ਦੋ ਕੁ ਕਿਲੋਮੀਟਰ ਹੋਏ ਆ। ਤੇ ਖਾਲੀ ਖੁੱਲੀ ਕਰਕੇ ਫੇਰ ਦੇਖਾਂਗੇ। ਬਾਈ ਐਂ ਕਹਿੰਦਾ ਤਾ, ਕਹਿੰਦਾ ਬਈ ਮੈਂ ਤਾਂ ਕਹਿੰਦਾ ਸੋਚਦਾ ਵੀ ਦੋ ਨਵੇਂ ਲਾਵਾਂ, ਉਹ ਅੱਗੇ ਕਰ ਦੂੰਗਾ ਤੇ ਮੈਨੂੰ ਲੱਗਦਾ ਜਿਹੜੇ ਉਹਦੇ 'ਚ ਆਉਣਗੇ ਉਹ ਲਿਫਟ 'ਚ ਕਰ ਦੂਗਾ। ਚਲ ਬਾਕੀ ਉਹ ਤਾਂ ਬਾਈ ਦੀ ਮਰਜ਼ੀ ਹੈ ਵੀ ਕਿਵੇਂ ਉਹ ਕਰਦਾ ਹਨਾ। ਤੇ ਹੁਣ ਚੱਲਦੇ ਹਾਂ ਆਪਾਂ ਬਸੋਈ ਘਾਟ, ਦਿਖਾਉਂਦੇ ਹਾਂ ਤੁਹਾਨੂੰ। ਚੜ੍ਹਦੇ ਪਏ ਆ। ਮਹਾਰਾਜ ਸੁੱਖ ਰੱਖੇ, ਜਾਮ ਨਾ ਹੋਵੇ। ਪਿਛਲੇ ਚੱਕਰ ਵੀ ਆਹੀ ਟਾਈਮ ਸੀਗਾ ਸਾਨੂੰ ਮੇਰੇ ਖਿਆਲ, ਨਹੀਂ ਯਾਰ ਪਿਛਲੇ ਚੱਕਰ ਥੋੜ੍ਹਾ ਉਹ ਤੇ ਮੈਂ ਕਿਹਾ ਦਿਨ ਚੜ੍ਹ ਹਨੇਰਾ ਸੀਗਾ, ਹਾਂ ਹਨੇਰਾ ਸੀਗਾ। ਤੇ ਗੱਡੀਆਂ ਆਪਾਂ ਨੇ ਬਸੋਈ ਘਾਟ ਪਾਰ ਕਰਕੇ ਸਾਈਡ 'ਚ ਲਾਈਆਂ ਸੀਗੀਆਂ ਧੁੰਦ ਕਰਕੇ, ਕਿਉਂਕਿ ਧੁੰਦ ਬਹੁਤ ਪੈ ਰਹੀ ਸੀਗੀ। ਮਿੰਟੂ ਦੱਸ ਦੀ ਜੇ ਰੁਕਣਾ ਰਕਣਾ ਹੋਇਆ।
ਕਿਉਂਕਿ ਇੱਕ ਤਾਂ ਇਹ ਦੱਸਦਾ ਵੀ ਨਹੀਂ ਨਾ ਹੈ ਪਿੱਛੇ ਤੇ ਵੀ ਬੰਦਾ ਵਾਇਰਲੈਸ ਕਰ ਉਹ ਕਰ ਦੇਵੇ। ਓ ਹੋ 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 ਹੋ, ਸਾਲਾ ਖੱਡਾ ਹੈ ਜਾ, ਐ ਹੁੰਦਾ ਵੀ ਕਿੱਧਰ ਗੇਰੀਏ ਕਿੱਧਰ ਨਾ, ਬਾਜਾ ਬਾਜਾ ਖੱਡਾ ਦਾ ਹੈ ਜਾ। ਹਮ, ਦੇਖੋ ਸੂਰਜ ਦੀ ਲਾਲੀ। ਸਤਿ ਸ੍ਰੀ ਅਕਾਲ ਜੀ ਸੂਰਜ ਦੇਵਤਾ ਜੀ, ਕਿਵੇਂ ਹੋ? ਠੀਕ ਠਾਕ ਹੋ? ਚਲੋ ਆ ਗਏ ਗੋਰਿਆਂ ਦੇ ਸ਼ਹਿਰ ਚੋਂ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ ਜਾਂਦੇ ਹੋਏ? ਕਹੇ ਤੁਹਾਨੂੰ ਕਿਆ ਦਿੱਕਤ ਪਰੇਸ਼ਾਨੀ ਹੋਣੀ ਮਾਲਕ, ਤੁਹਾਨੂੰ ਦਿੱਕਤ ਪਰੇਸ਼ਾਨੀ ਕਰਕੇ ਕਿਸੇ ਨੇ ਮਰਨਾ, ਫੂਕ ਕੇ ਰੱਖ ਦੋਗੇ ਤੁਸੀਂ ਤਾਂ। ਆ ਗੱਡੀਆਂ ਚੜ੍ਹਦੀ ਪਈਆਂ ਚੜਾਈਆਂ। ਮੈਂ ਤਾਂ ਬਾਈ ਬਜਰੀ, ਜਿੱਥੇ ਬਜਰੀ ਜੀ ਹੁੰਦੀ ਹੈ ਨਾ, ਮੈਂ ਤਾਂ ਕੰਟਰੋਲਰ ਲਾ ਲੈਂਦਾ ਉੱਥੇ, ਕਿਉਂਕਿ ਫਿਰ ਬਜਰੀ ਨਹੀਂ ਚੱਕਦਾ ਟਾਇਰ, ਨਾਲੇ ਫਿਰ ਟਾਇਰ 'ਚ ਵੜਦੀ ਨਹੀਂ ਹੈਗੀ ਇੱਕ ਕੰਟਰੋਲਰ ਲਾਏ ਦੇ। ਕਿਤੇ ਸਲਿੱਪ ਮੰਨ ਕੇ ਤੇ ਹੌਲੀ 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 ਰੁਕਣਾ ਫਿਰ। ਲਓ ਭਾਈ, ਹਮ, ਗੱਡੀਆਂ ਰੁਕਵਾਈਆਂ ਹੋਈਆਂ ਨੇ।
ਤੇਰਾ ਕੀ ਬਣੂ ਡੋਗਰਾ, ਇਧਰੋਂ ਛੱਡੂਗਾ ਆਹ ਤਾਂ ਜਾ ਕੇ ਗੱਡੀ ਕ੍ਰੋਸ ਹੋਊਗੀ। ਆ ਖੜੇ ਆ ਬਈ, ਇਹ ਲਵਾਉਣਗੇ ਜਾਮ। ਉਹ ਮੈਨੂੰ ਕਹਿ ਕੇ ਭੇਜਿਆ ਉਹਨਾਂ ਨੇ, ਉਹ ਤੇ ਇਹਨਾਂ ਦਾ ਬੰਦਾ ਭੇਜਿਆ ਵਾ ਤਾਂ ਕਹਿੰਦਾ ਹਮਾਰੀ ਗਾੜੀ ਖੜਾ ਹੈ ਚੌੜੇ ਮਾਲ ਵਾਲਾ, ਉਨਕੋ ਬੋਲ ਦੇਣਾ ਕਿ ਨਿਕਲ ਜਾਓ ਤੁਮ। ਅਰ ਉੱਥੇ ਕਿੱਥੇ ਨਿਕਲ ਜੂਗੀ ਗੱਡੀ, ਜਿਹੜੇ ਹਿਸਾਬ ਨਾਲ ਇਹਨਾਂ ਦਾ ਮਾਲ ਚੌੜਾ ਹੈਗਾ ਹਨਾ, ਉਹਦਾ ਟਿੱਪਰ ਹਟਣਗੇ ਉੱਥੇ ਤਾਂ ਤਾਂ ਇਹਨਾਂ ਦੀ ਦੋ ਹੀ ਗੱਡੀਆਂ ਨਿਕਲਣਗੀਆਂ ਬਾਈ। ਵਾਹਿਗੁਰੂ, ਦੇਖੋ ਕੁਦਰਤ ਦਾ ਨਜ਼ਾਰਾ, ਥੱਲੇ ਧੁੰਦ ਤੇ ਚੁਬਾਰਾ, ਕਿਆ ਨਜ਼ਾਰਾ ਹੈ। ਓ ਫੋਰਮੈਨ ਆ ਗਏ ਸਵੇਰੀ ਸਵੇਰੀ ਡਿਊਟੀ ਪਰ। ਕਿਆ ਅਦਭੁਤ ਅਦਭੁਤ ਇਹ ਕਹਿੰਦੇ ਆ ਨਾ ਜਿਹੜਾ ਜ਼ਿਆਦਾ ਸੋਹਣਾ ਹੁੰਦਾ, ਅਦਭੁਤ ਨਜ਼ਾਰਾ ਹੈ। ਐਨੀ ਪ੍ਰੋਬਲਮ ਇਹਦਾ ਚੱਕ ਪੈਂਤੀ। ਨਜ਼ਾਰੇ ਦੇਖੋ ਤੁਸੀਂ, ਥੱਲੇ ਧੁੰਦ ਦੀ ਚਾਦਰ ਤੇ ਉੱਤੇ ਨੂੰ ਪਹਾੜੀਆਂ। ਇਹ ਆਹ ਦੇਖੋ ਹੈ ਨਾ, ਵਾਹਿਗੁਰੂ। ਉਹ ਬਾਈ ਸੱਚ ਰਾਤ ਸਾਨੂੰ ਭੂਤ ਦਿਖਿਆ। ਮਿੰਟੂ ਮਿੰਟੂ ਦਾ ਤਾਂ ਸਾਹ ਹੀ ਰੁਕ ਗਿਆ। ਐਡੀ ਜੀਭ ਕੱਢੀ ਉਹਨੇ, ਮੈਂ ਵੀਡੀਓ ਲਾ ਦੂੰਗਾ ਕੈਮਰੇ 'ਚ ਆਇਆ ਹੋਇਆ, ਜੇ ਮੈਂ ਡਿਲੀਟ ਨਾ ਕਰੀ ਹੋਈ। ਚਿੱਟੀ ਉਹ ਕਰੀ ਵੀ ਉਹਦੇ ਲੋਈ ਪਾਈ ਉਹ ਲਈ ਵੀ ਆ, ਜੀਭਾਂ ਕੱਢਿਆ।
ਮਿੰਟੂ ਮਿੰਟੂ ਕਹਿੰਦਾ ਲੈ ਤੂੰ ਹੀ ਮਾਰਦਾ, ਕੁਛ ਨਹੀਂ ਹੈ। ਜਦ ਮਿੰਟੂ ਮਿੰਟੂ ਦੇ ਕੋਲ ਨੂੰ ਆਇਆ ਨਾ, ਮੈਂ ਮਿੰਟੂ ਨੂੰ ਕਹੀ ਮੈਂ ਮਿੰਟੂ ਬੋਲ, ਮਿੰਟੂ ਕਹਿੰਦਾ ਮੇਰਾ ਤਾਂ ਸਾਹ ਹੀ ਰੁਕ ਗਿਆ। ਇੱਕ ਵਾਰੀ ਤਾਂ ਮੈਂ ਉਹ ਤਾਂ ਨਹੀਂ ਉਹ ਕਰਿਆ, ਆਪਾਂ ਤਾਂ ਵਾਹਿਗੁਰੂ ਵਾਹਿਗੁਰੂ। ਇੱਕ ਵਾਰੀ ਨਾ ਜਿਵੇਂ ਐਨਰਜੀ ਜੀ ਫੀਲ ਨਹੀਂ ਹੁੰਦੀ, ਐਦਾਂ ਦੀ ਹੋਈ ਯਾਰ। ਮੈਨੂੰ ਸਾਹ ਐਂ ਲੱਗੀ ਜਾ ਰਿਹਾ ਵੀ ਉਹ ਬੰਦਾ ਦਾ ਕੋਈ ਸਾਲਾ ਜਾਣ ਕੇ ਡਰਾਣੇ ਦੇ ਮਾਰਿਆ ਉੱਥੇ ਖੜਿਆ ਦਾ, ਵੀ ਗੱਡੀਆਂ ਵਾਲੇ ਨੂੰ ਡਰਾਉਂਗਾ ਵੀ ਕਿਆ ਪਤਾ ਕੋਈ ਡਰ ਕੇ ਰੋਕ ਕੇ ਲਵੇ।
ਦੇਖ ਲਓ ਕਿਆ ਜੀ ਟਾਈਮ ਹੁਣ ਕੀ ਹੋ ਗਿਆ ਤੇ
ਸਤਿ ਸ੍ਰੀ ਅਕਾਲ ਜੀ। ਅੱਜ ਓਏ ਮਿੰਟੂ, ਰਾਤ ਕੀ ਦੇਖਿਆ ਫਿਰ ਦੱਸ ਬੰਦਿਆਂ ਨੂੰ ਆਪਣੇ।
ਹਾਂ ਬਈ ਰਾਤ ਰਾਤ ਵਾਕਈ ਸੀਰੀਅਸ ਗੱਲ ਆ, ਪਹਿਲੀ ਵਾਰੀ ਜ਼ਿੰਦਗੀ 'ਚ ਐਵੇਂ ਦਾ ਹੋਇਆ ਵੀ ਵੀ ਬ- ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੇਰੇ ਨਾਲ ਵੀ ਪਹਿਲੀ ਵਾਰੀ ਹੋਇਆ ਬਾਈ,
ਤੇ ਜ਼ਿੰਦਗੀ 'ਚ ਪਹਿਲੀ ਵਾਰੀ ਇਹੋ ਜਿਹਾ, ਹਾਂ ਵੀ ਇਹਦੇ 'ਚ ਕੋਈ ਉਹ ਨਹੀਂ ਹਾਦਸਾ ਨਹੀਂ ਵੀ
ਸਾਹ ਰੁਕ ਗਿਆ ਕਹਿੰਦੇ ਮੇਰਾ, ਇਹਦਾ ਸਾਹ ਰੁਕ ਗਿਆ ਤਾਂ ਬਾਈ। ਮੈਂ ਨਾ ਇਹਨੂੰ ਦੱਸਿਆ ਨਹੀਂ ਪਹਿਲਾਂ, ਮੈਂ ਕਿਹਾ ਇਹ ਬੰਦਾ ਖੜਿਆ, ਮੈਂ ਕਿਹਾ ਦੇਖ ਕੇ ਆਈ ਮਾੜਾ ਜਿਹਾ, ਮੈਂ ਕਿਹਾ ਗੌਰ ਤੇ।
ਕੋਈ।
ਇਹ ਉਹਨੂੰ ਐਦਾਂ ਲੱਗਾ ਵਾ ਦੇਖਣ, ਜਦ ਦੇਖੇ ਉਹਦੇ ਐਡੇ ਐਡੇ ਦੰਦ।
ਮੈਂ ਵਾਕਈ ਉਹ ਆ ਮੈਂ ਗੌਰ ਨਾਲ ਉਹ ਕਰਨ ਲੱਗ ਗਿਆ। ਮੈਂ ਚੱਲ ਗੁਰਦੇਵ ਅੱਗੇ ਵੀ ਅੱਗੇ ਹੁੰਦਾ ਤੇ ਬੰਦਾ ਕਹਿ ਦਿੰਦਾ ਹੁੰਦਾ ਯਾਰ ਅੱਗੇ ਅਹ, ਇਹ ਦੱਸ ਹੀ ਦਿੰਦਾ ਹੁੰਦਾ ਇੱਧਰ ਬੰਦਾ ਖੜਾ ਹੀ, ਇੱਧਰ ਮੋਟਰਸਾਈਕਲ ਹੀ ਜਾਂ ਗੱਡੀ ਖਰਾਬ ਹੋਈ ਖੜੀ ਆ।
ਹਾਂ ਮੰਨ ਲਾ ਮੈਂ ਨਾ ਜਿਵੇਂ ਅਪ ਡਾਊਨ।
ਤੇ ਮੈਂ ਉਸ ਹਿਸਾਬ ਨਾਲ ਸੀ ਗੁਰਦੇਵ, ਮੈਂ ਵੀ ਅੱਗੇ ਵੀ ਉਹ ਮੈਂ ਯਾਰ ਅੱਗੇ ਵੀ ਉਹ ਦੱਸਦਾ ਹੀ ਹੁੰਦਾ, ਚਾਹੇ ਕੋਈ ਵੀ ਚੀਜ਼ ਹੁੰਦੀ ਆ, ਜੇ ਅੱਗੇ ਲਾ ਲਈ ਆ ਗੱਡੀ ਤੇ ਮੈਂ ਉਸ ਹਿਸਾਬ ਨਾਲ ਹੀ ਮੈਂ ਨੋਰਮਲ ਲੈ ਗਿਆ ਗੱਲ ਨੂੰ।
ਹਾਂ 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 ਹਾਂ
ਮੈਂ ਜੇ ਮੈਂ ਉਹਨੇ ਬੰਦਾ ਬੁੰਦਾ ਕੋਈ ਉਹ ਹੋਣਾ ਦੇਖ ਲਿਆ ਹੋਣਾ ਵੀ ਖੜਿਆ ਹੋਣਾ, ਮੈਂ ਉਹ ਚੱਕਰ 'ਚ ਸੀ।
ਹਾਂ ਉਹ ਦੇਖ, ਉਹ ਦੇਖ ਲੰਗੂਰ।
ਉਹ ਉਹ ਅਜੇ ਤੱਕ ਬੈਠਾ ਹੀ।
ਉਹ। ਹਾਂਜੀ ਬਾਈ, ਇੱਥੇ ਸਾਡਾ ਲੰਗੂਰ ਨੇ ਧਿਆਨ ਉਹ ਕਰਤਾ, ਗੱਲ ਸਾਲੀ ਵਿੱਚੇ ਰਹਿ ਗਈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਗੱਲ ਹੋਈ ਕੀ ਸੀਗੀ। ਅਸੀਂ ਕਿਉਂਝਰ ਵਾਲੀ ਚੜ੍ਹਾਈ ਚੜ੍ਹਦੇ ਪਏ ਸੀਗੇ ਹਨਾ, ਚੜ੍ਹਾਈ ਮਤਲਬ ਸਾਰੀ ਕੰਪਲੀਟ ਹੋ ਗਈ ਸੀਗੀ। ਤੇ ਜਿਹੜੇ ਉਹ ਕਿਉਂਝਰ ਤੋਂ ਪਹਿਲਾਂ ਜਿਹੜੇ ਅਪ ਡਾਊਨ ਜੇ ਆਉਂਦੇ ਆ ਥੋੜ੍ਹੇ, ਉਹ ਉੱਥੇ ਪਹੁੰਚੇ ਸੀਗੇ ਹਨਾ। ਮੈਂ ਇੱਥੇ ਵੀਡੀਓ ਲਾ ਦਿੰਦਾ, ਉਹ ਉਹ ਗੱਡੀ ਵਾਲੇ ਕੈਮਰੇ 'ਚ ਆਈ ਹੋਈ ਆ, ਉਹ ਆਇਆ ਵਾ। ਤੇ ਉੱਥੇ ਭਾਈ ਫੁੱਟਪਾਥ ਦੇ ਉੱਤੇ ਚਿੱਟੀ ਲੋਈ ਲਈ ਵੀ ਬੰਦੇ ਦੀ ਹਨਾ, ਤੇ ਹਨਾ ਐਦਾਂ ਐਦਾਂ ਕਰੇ, ਛਾਲਾਂ ਜੀਆਂ ਮਾਰੇ। ਤੇ ਮੈਂ ਨਾ ਸੀਸਾ ਉੱਤੇ ਚੱਕ ਲਿਆ। ਮੈਂ ਕਿਹਾ ਯਾਰ ਕਈ ਵਾਰ ਬੰਦਾ ਮਿਰਚਾਂ ਮੁਰਚਾਂ ਸੱਟ ਦਿੰਦਾ ਹੁੰਦਾ ਤੇ ਗੱਡੀ ਕੋਈ ਨਾ ਚੱਲੇ ਬਾਈ ਰਾਤ ਨੂੰ ਉਹ ਉੱਥੇ। ਤੁਸੀਂ ਉਦਾਂ ਵੀ ਵਲੌਗ 'ਚ ਦੇਖਿਓ, ਬਹੁਤ ਘੱਟ ਗੱਡੀ ਚੱਲ ਰਹੀ ਸੀਗੀ ਰਾਤ ਨੂੰ। ਤੇ ਜਿਹੜਾ ਮਤਲਬ ਇਹ ਵਲੌਗ ਤੋਂ ਪਿਛਲਾ ਵਲੌਗ ਗਿਆ, ਉਹਦੇ 'ਚ ਘੱਟ ਗੱਡੀ ਚੱਲਦੀ ਪਈ ਸੀ। ਤੇ ਮੈਂ ਕਿਹਾ ਯਾਰ ਮੈਂ ਸੀਸਾ ਚੜਾ ਲਵਾਂ ਉੱਤੇ ਨੂੰ ਬਈ। ਮੈਂ ਜਿਸ ਟਾਈਮ ਉਹਦੇ ਕੋਲ ਆਇਆ ਨਾ, ਲਾਈਟਾਂ ਪਈਆਂ ਉਹਦੇ, ਉਹਦੀ ਜੀਭ ਬਈ ਇਹ ਇੱਥੇ ਤੱਕ ਜੀਭ ਸੀਗੀ ਹਨਾ, ਤੇ ਦੰਦ ਉਹਦੇ ਮੰਨ ਲਾ ਵੀ ਜਿਵੇਂ ਡਰੈਗਨ ਦੇ ਦੰਦ ਨਹੀਂ ਹੁੰਦੇ, ਐਦਾਂ ਐਦਾਂ ਉਹਦੇ ਦੰਦ। ਆਹ ਸਾਰਾ ਚੀਜ਼ ਐਂ ਤਾਂ ਵੀ ਜਿਵੇਂ ਯਾਰ ਸੜਿਆ ਵਾ ਨਹੀਂ ਹੁੰਦਾ ਬੰਦੇ ਦਾ, ਉਦਾਂ। ਤੇ ਹੋਇਆ ਕਿ ਮੈਂ ਨਾ ਜਦ ਉਹਨੂੰ ਉਹ ਮੇਰੇ ਕੋਲ ਨੂੰ ਮਤਲਬ ਉਹ ਹੋਇਆ, ਮੈਨੂੰ ਐਨਰਜੀ ਜੀ ਫੀਲ ਹੋਈ, ਨੈਗੇਟਿਵ ਐਨਰਜੀ ਜੀ ਜਿਵੇਂ ਹਨਾ ਉਹ ਨਹੀਂ ਆ, ਪਰ ਆਪਾਂ ਵਾਹਿਗੁਰੂ ਵਾਹਿਗੁਰੂ ਕਰਕੇ ਲੰਘ ਗਏ। ਤੇ ਮੈਂ ਆਪਣਾ ਮਹਾਰਾਜ ਦਾ ਨਾਮ ਲੈ ਕੇ ਚੱਲ ਰਿਹਾ। ਮੈਂ ਨਾ ਮਿੰਟੂ ਨੂੰ ਫੋਨ ਕਰਤਾ, ਵਾਇਰਲੈਸ ਜੀਪ ਤੇ ਦੰਦੀ ਵੱਢੀ ਗਈ। ਵਾਇਰਲੈਸ ਕਰੀ ਮੈਂ, ਵਾਇਰਲੈਸ ਉਹਦੀ ਗੱਡੀ ਦਾ ਫਰਕ ਥੋੜਾ ਜਿਹਾ ਜ਼ਿਆਦਾ ਸੀਗਾ ਤੇ ਵਾਇਰਲੈਸ ਕੁਛ ਜਵਾਬ ਨਹੀਂ ਆਇਆ। ਤੇ ਮੈਂ ਫੋਨ ਲਾ ਲਿਆ ਹਨਾ, ਫੋਨ ਲਾਇਆ ਭਾਈ ਮੈਂ ਮੈਂ ਕਿਹਾ ਮਿੰਟੂ ਤੂੰ ਨਾ ਉਹ ਕਰੀ, ਦੇਖਦਾ ਆਈ ਮਾੜਾ ਜਿਹਾ। ਮੈਂ ਕਿਹਾ ਡਰਾਈਵਰ ਸਾਈਡ ਨਾ ਫੁੱਟਪਾਥ ਦੇ ਉੱਪਰ ਬੰਦਾ ਖੜਿਆ। ਮੈਂ ਉਹਨੂੰ ਬੰਦੇ ਹੀ ਕਿਹਾ, ਮੈਂ ਉਹਨੂੰ ਕਿਹਾ ਨਹੀਂ ਵੀ ਭੂਤ ਆ। ਤੇ ਮੈਂ ਕਿਹਾ ਬਈ ਬੰਦਾ ਖੜਿਆ ਉੱਥੇ ਵੀ ਧਿਆਨ ਨਾਲ ਦੇਖ ਕੇ ਆਈ। ਮੈਂ ਕਿਹਾ ਮਾੜਾ ਜਿਹਾ ਚੱਲ, ਮੈਂ ਕਿਹਾ ਅਰ ਉਹ ਚੜਾ ਲਈ, ਮੈਂ ਕਿਹਾ ਸੀਸਾ ਚੜਾ ਲਈ। ਚੱਲ ਮੈਂ ਕਿਹਾ ਤੂੰ ਐਂ ਕਰ, ਫੋਨ ਨਾ ਕੱਟੀ, ਵੀ ਫੋਨ ਲਾ ਕੇ ਹੀ ਰੱਖ ਮੈਂ ਕਿਹਾ ਕੰਨ ਨੂੰ। ਚੱਲ ਜੀ ਮੈਂ ਉਹਨੂੰ ਦੱਸਤਾ ਵੀ ਬ੍ਰੇਕਰ ਜੇ ਪਾਰ ਕਰਕੇ ਨਾ ਫੇਰ ਅੱਗੇ ਜਦ ਚੜ੍ਹਾਈ ਚੜ੍ਹਦੇ ਆ ਪੂਰੀ, ਜਦ ਗੱਡੀ ਮੈਂ ਕਿਹਾ ਤੀਜਾ ਗੇਅਰ ਫੜ ਲਊਗੀ, ਵੀ ਜਦ ਉੱਥੇ ਖੜਿਆ ਹੋਊਗਾ ਬੋਰਡ ਦੇ ਕੋਲ। ਜਿਸ ਟਾਈਮ ਮਿੰਟੂ ਉੱਥੇ ਪਹੁੰਚਿਆ, ਮਿੰਟੂ ਦਾ ਬਾਈ ਸਾਹ ਰੁਕ ਸਾਹ ਰੁਕ ਗਿਆ, ਡਰ ਗਿਆ ਮਿੰਟੂ। ਉਹ ਮੈਂ ਕਿਹਾ ਹੋਇਆ ਕਿਆ, ਦੱਸ ਤਾਂ ਦੇ। ਹੋ ਹੋ ਦੰਦ ਦੰਦ ਬਹੁਤ ਬੜੇ ਐ, ਇਹ ਤਾਂ ਹੋਰ ਹੀ ਚੀਜ਼ ਐ। ਉਹ ਮੈਂ ਕਿਹਾ ਘਬਰਾ ਨਾ, ਮੈਂ ਕਿਹਾ ਤੂੰ ਬਾਈ ਨੂੰ ਠਾਲ ਲਾ। ਪਤਾ ਨਹੀਂ ਬਾਈ ਨੂੰ ਫਿਰ ਠਾਲਿਆ ਉਹਨੇ, ਠਾਲਤਾ ਸੀਗਾ ਪਾਰ ਕਰਕੇ ਥੋੜੀ ਜਿਹੀ ਅੱਗੇ। ਮੈਂ ਕਿਹਾ ਚੱਲ ਆ ਜਾ। ਮਿੰਟੂ ਕਹਿੰਦਾ ਮਨ ਤਾਂ ਪਾਠ ਹੀ ਭੁੱਲ ਗਿਆ, ਕਹਿੰਦਾ ਕਹਿੰਦਾ ਮੈਂ ਦੇਖਦਾ ਵੀ, ਕਹਿੰਦਾ ਐਨ ਗੌਰ ਨਾਲ ਆਇਆ ਉਹਨੂੰ। ਮੈਂ ਕਿਹਾ ਮੈਂ ਕਿਹਾ ਹਾਕ ਹੂਕ ਤਾਂ ਨਹੀਂ ਉਹ ਕਰੀ ਇਹਨੇ? ਕਹਿੰਦਾ ਨਾ, ਹਾਕ ਹੂਕ ਕੋਈ ਨਹੀਂ।
ਬਾਈ ਇੱਕ ਕੰਮ ਕਰੇ, ਪਾਠ ਉਹ ਕਰ ਲਵੇ, ਅਗਰਬੱਤੀ ਲਾ ਲਵੇ, ਇਹ ਚੀਜ਼ਾਂ ਅੱਗ ਤੇ ਚੱਲਦੀਆਂ ਹੁੰਦੀਆਂ, ਅੱਗ ਤੇ ਜਾਂ ਪਾਣੀ ਤੇ, ਹਨਾ। ਤੇ ਮੈਂ ਬਾਈ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਇਹ, ਹਨਾ। ਤੇ ਬਾਕੀ ਆਪਾਂ ਉੱਥੇ ਪਤਾ ਤਾਂ ਕਰਾਂਗੇ, ਦਿਨੇ ਜਾਵਾਂਗੇ, ਹਨਾ, ਵੀ ਉੱਥੇ ਪਤਾ ਕਰਕੇ ਤੁਹਾਨੂੰ ਪੱਕਾ ਪ੍ਰੂਫ ਉਹ ਕਰਾਂਗੇ ਵੀ ਉੱਥੇ ਹੈ ਕਿਆ ਚੀਜ਼ ਆ ਉਹ, ਹਨਾ। ਤੇ ਇਹ ਗੱਲ ਹੋਈ ਸੀਗੀ ਬਾਈ। ਉਹ ਮੰਨ ਲਾ ਫਿਰ ਫਿਰ ਬਾਈ ਵੀ ਨਹੀਂ ਸੋਇਆ, ਫਿਰ ਚੱਲ ਸਾਰੀ ਦਾ ਗੱਡੀ ਚਲਾਣੀ। ਮੈਂ ਘਰੇ ਫੋਨ ਕਰਿਆ, ਕਹਿੰਦਾ ਨਾਲ ਦੇ ਨੂੰ ਠਾਲ ਦਿੰਦਾ। ਮੈਂ ਕਿਹਾ ਸ- ਨਾਲ ਦਾ ਤਾਂ ਮੈਂ ਕਿਹਾ ਮੈਂ ਸੁੱਤਾ ਪਿਆ ਤਾਂ ਮੈਂ ਉਹਨੂੰ ਠਾਲਿਆ ਨਹੀਂ। ਮੈਂ ਕਿਹਾ ਵੀ ਉਹਦੀ ਵੀ ਕਾਹਨੂੰ ਨੀਂਦ ਖਰਾਬ ਕਰਨੀ ਟੋਨੀ ਦੀ, ਹਨਾ। ਮੈਂ ਕਿਹਾ ਕੋਈ ਚੱਕਰ ਨਹੀਂ, ਆਪਾਂ ਨਹੀਂ ਡਰਦੇ, ਆਪਾਂ ਗੁਰੂ ਦੇ ਸਿੰਘ ਆ। ਮੈਂ ਕਿਹਾ ਹੁਣ ਉਹਨਾਂ ਦਾ ਪਾਣੀ ਪੀਣਾ ਇਹਨੇ।
ਪਾਣੀ ਨੇ ਨੇ ਪਾਣੀ ਨੇ।
ਹਾਂ, ਪਾਣੀ ਪੀਣਾ ਉਹਨੇ।
ਰੋਟੀ
ਰੋਟੀ ਤਾਂ ਰੱਖਦੀ ਸੀ।
ਰੋਟੀ ਵਾਲਾ ਦਿੱਤੀ ਨਹੀਂ, ਜ਼ਿਆਦਾ ਹੀ ਆਏ ਆ ਰੋਟੀ। ਨੇ।
ਇਹ ਹਾਂ। ਇਹ ਇਹਦੇ ਸੱਟ ਦਾ ਥੱਪੜ ਉਹ ਜਿਹੜਾ ਲੰਘ ਗਿਆ ਨਾ, ਉਹਦੇ ਥੱਪੜ ਸਿੱਟਣਾ ਦਾ ਨਾ।
ਉਹ ਪੂੰਛ ਦੇ ਕਿੱਥੇ ਆਈ ਇੰਨੀ ਲੰਬੀ।
ਹਾਂ, ਪੂੰਛ ਦੇ ਸਹਾਰੇ ਹਵਾ 'ਚ ਮੁੜ ਜਾਂਦਾ ਹੈ। ਉਹ ਪੀਲਾ ਪਾਣੀ
और रोटी खाया, रोटी खाया है और एक तो दिया है, वो गिरा दिया और रोटी गरम रोटी गरम बने दो।
ਹੈ। हर रोज आता, हर रोज।
अभी कोई गाछ में कुछ पेड़ा फेड़ा नहीं है ना।
ਹਾਂ।
और इधर क्या है, सारा सूखा माठ है, कुछ नहीं है।
ਹਾਂ, ਤੇ ਬਈ ਉਹ ਸਾਡੀ ਗੱਲ ਵਿੱਚ ਰਹਿ ਗਈ ਦੀ। ਤਾਂ ਮੈਂ ਨਾ ਇਹਨੂੰ ਕਿਹਾ ਵੀ ਗੌਰ ਨਾਲ ਦੇਖ ਕੇ ਆਈ ਹੈ।
ਮੈਂ ਜ਼ਿਆਦਾ ਹੀ ਮਤਲਬ
ਜਦ ਮੈਂ ਗਿਆ ਨਾ, ਜੀਭ ਤੀ ਓਡੀ ਲੰਬੀ ਕੱਢੀ ਵੀ ਜੀਭ ਐ ਐ ਕਰੇ। ਮੈਂ ਉਹ ਕਲਿੱਪ ਜੀ ਲਾਉਂਗਾ।
ਆਓ, ਜਦੋਂ ਮੈਂ ਆਇਆ ਨਾ ਤੇ
ਹਾਂ ਅੱਖਾਂ ਨਹੀਂ ਦਿਖਦੀਆਂ ਦੀਆਂ ਉਹਦੀਆਂ।
ਹਾਂ, ਮਤਲਬ ਉਹ ਚਿੱਟਾ ਚਿੱਟਾ ਜਿਹਾ ਸਾਰਾ ਉਹ, ਤੇ ਮੈਂ ਦੰਦਾਂ ਤੋਂ ਹੀ ਹੋ ਗਿਆ ਯਾਰ, ਦੰਦ ਐ ਪਿਛੜੇ ਹੋਏ ਆ ਹੀ।
ਹਾਂ, ਇਹ ਸੜਿਆ ਵਾ ਹੋਵੇ ਨਾ ਬੰਦਾ ਏਦਾਂ।
ਹਾਂ, ਸੜਿਆ ਜਿਹਾ ਹੋਏ ਬੰਦਾ ਐਦਾਂ ਉਹੀ। ਤੇ ਮੈਂ ਉਹਦੇ ਵੱਲ ਦੇਖਦਾ ਪਿਆ ਜਿਸ ਟਾਈਮ ਉਹਨੇ ਉਹਦੀ ਨਜ਼ਰ ਵੀ ਇੱਧਰ ਹੀ ਆਪਣੇ ਵਾਲੀ ਗੱਡੀ ਵਾਲੀ, ਤੇ ਮੈਂ ਕਹਿੰਦਾ ਐਦਾਂ ਦਾ ਪਹਿਲੀ ਵਾਰੀ ਹੋਇਆ ਹੋਏਗਾ ਵੀ ਕੋਈ
ਹਾਂ। ਮੈਂ ਨਾ ਸੀਸਾ ਚੜਾਇਆ।
ਮੈਂ ਕਿਹਾ ਯਾਰ ਭੈਣ ਬੰਦਾ ਖੜਿਆ, ਮੈਂ ਕਿਹਾ ਸਾਲਾ ਉਹੀ ਨਾ ਮਿਰਚਾਂ ਮੁਰਚਾਂ ਮਾਰੇ।
ਹਾਂ, ਵੀ ਵੀ ਡਰ ਲੱਗਿਆ ਹੋਇਆ ਵੀ ਪਹਿਲੀ ਵਾਰੀ ਵੀ ਵੀ ਵਾਕਈ ਰੋਂਗਟੇ ਖੜੇ ਹੋ ਗਏ ਵੀ।
ਹਾਂ, ਐਨਰਜੀ ਐਨਰਜੀ ਜੀ ਤਾਂ ਮੈਨੂੰ ਵੀ ਫੀਲ ਹੋਈ, ਨੈਗੇਟਿਵ ਐਨਰਜੀ ਜੀ ਹੁੰਦੀ ਹੈ ਨਾ ਇੱਕ ਵਾਰੀ।
ਹਾਂ ਵੀ
ਮੈਂ ਫਿਰ ਜਦੋਂ ਤੈਨੂੰ ਉਹ ਕਰਿਆ, ਮੈਂ ਕਿਹਾ ਯਾਰ ਦੇਖ ਕੇ ਆਈ ਸਵਾਰ ਕੇ, ਵੀ ਮੈਨੂੰ ਕਈ ਵਾਰ ਭੁਲੇਖਾ ਵੀ ਪੈ ਸਕਦਾ ਪਰ।
ਮੈਂ ਸਵਾਰ ਤੇ ਤੇਰੇ ਹੁੰਦੇ ਉਹ ਦੱਸਣ ਕਰਕੇ ਹੀ ਤੇ ਮੈਂ ਉਹ ਕਰ ਗਿਆ। ਮੈਂ ਗੱਡੀ ਵੀ ਉੱਥੇ ਬਿਲਕੁਲ ਸਲੋ ਹੋ ਜਾਂਦੀ ਹੈ, ਦੂਏ ਗੇਅਰ 'ਚ ਗੱਡੀ ਚੜ ਰਹੀ ਹੈ ਤੇ ਮੈਂ ਕਹਿੰਦਾ ਐ ਨਾ ਰੂਹ ਕੰਡੇ ਖੜੇ ਹੋ ਗਏ ਯਾਰ।
ਹਾਂ,
ਹੋਰ ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਆ, ਦੱਸ ਦੇ।
ਬਾਹਰ ਪਾਠ ਲਾ ਲਵੇ ਔਰ ਅਗਰਬੱਤੀ
ਮੈਂ ਕਹਿੰਦਾ ਮੈਂ ਖੁਦ ਉਹ ਆਪਣਾ ਉਹ ਲੱਗਾ ਹੀ ਏਕਮਕਾਰ ਸਤਨਾਮ ਵਾਹਿਗੁਰੂ ਉਹ ਕਰਨ, ਇੱਕ ਉਹ ਕਰਿਆ ਉਹ ਯਾਰ ਮੈਂ ਡਾਲਿਆ ਸ਼ੀਸ਼ੇ ਦੇਖਿਆ, ਮੈਂ ਅੱਗੇ ਜਦੋਂ ਗੱਡੀ ਗਈ ਆ ਮੈਂ ਜ- ਉਹ ਜਾਲੀ ਸੁੱਟਤੀ ਥੱਲੇ।
ਸਾਰਾ ਉਠ। ਹਾਂ ਹਾਂ, ਉਹ ਉਹ ਵੀ ਭੁੱਲ ਗਿਆ। ਹਾਂ ਹਾਂ,
ਮੈਂ ਜਿੱਥੇ ਪਿੱਛੇ ਉਹ ਜਾਲੀ ਸੁੱਟ ਕੇ ਆਇਆ, ਗਰਦਨ ਝਾਕ ਕੇ ਦੇਖਿਆ ਤੇ ਅੰਦਰ ਆ ਕੇ ਦੁਬਾਰਾ ਉਹ ਮੂੰਹ ਕਰਕੇ ਕਰਨ ਲੱਗਾ, ਉਹ ਉਹਦੇ 'ਚ ਫਿਰ ਮੈਂ ਬੌਂਦਲ ਗਿਆ।
ਕਿਤਨਾ ਪੈਸਾ ਹੋ ਗਿਆ? ਦੋ ਸੌ ਵੀਹ। ਹੂੰ ਇਹ ਉਹ ਦੇਖ। ਹਾਂ, ਕਹਿੰਦਾ ਗਰਮ ਲਿਆ ਰੋਟੀ।
ਅੱਛਾ
ਹਾਂ, ਅਰ ਚੋਪੜੀ ਵੀ ਰੋਟੀ ਨਹੀਂ ਖਾਂਦਾ ਬਾਂਦਰ ਕਦੀ ਵੀ।
ਅੱਛਾ ਜੀ,
ਹਾਂ,
ਤੈਨੂੰ ਨੀ ਰੋਟੀ ਖਾ ਤੇ ਰਿਹਾ ਸੀ ਬੈਠਾ।
ਉਹ ਬੈਠ ਗਿਆ ਉੱਪਰ ਜਾ ਕੇ।
ਹੂੰ
ਆਹ ਠੰਡੀ ਰੋਟੀ ਖਾਈ ਨਹੀਂ ਬਈ, ਉਹ ਗਰਮ ਲੈ ਕੇ ਬੈਠ ਗਿਆ ਉੱਪਰ, ਕਹਿੰਦਾ ਗਰਮ ਦੋ।
दूधो खा लिया है।
ਦੋ ਖਾ ਲਿਆ।
ਆਓ, ਜਦੋਂ ਆਪਾਂ ਆਏ ਸੀ, ਜਦੋਂ ਆਪਾਂ ਆਏ ਸੀ ਉਦੋਂ ਰੋਟੀ ਰੋਟੀ ਖਾ ਰਿਹਾ ਸੀ ਇਹ ਪਹਿਲੇ, ਜਬ ਹਮ ਆਏ ਉਸ ਟਾਈਮ ਰੋਟੀ ਖਾ ਰਹਾ ਥਾ ਇਹ।
ਹਾਂ ਹਾਂਜੀ ਮਿੱਤਰੋ, ਟਾਈਮ ਹੋ ਗਿਆ ਚਾਰ ਵੱਜ ਕੇ ਗਿਆਰਾਂ ਮਿੰਟ। ਇਹਨੂੰ ਕੀ ਹੋ ਗਿਆ? ਟਰਾਂਸਫਾਰਮ ਜੀ ਨੂੰ। ਤੇ ਦੁੱਲਾਗੜ੍ਹ ਵਾਲੇ ਰੋਡ ਤੇ ਆਪਾਂ, ਮਤਲਬ ਕਲਕੱਤੇ ਵਾਲੇ ਰੋਡ ਤੇ ਹੋ ਗਏ ਖੜਗਪੁਰ ਤੋਂ, ਤੇ ਉੱਠ ਕੇ ਆਪਾਂ ਚੱਲ ਪਏ ਸੀਗੇ। ਅੱਜ ਸੁੱਤਾ ਤਾਂ ਹੈ ਹੀ ਨਹੀਂ ਮੈਂ ਚੱਜ ਨਾਲ, ਮੈਂ ਜਾਗੋ ਵੀ ਜੀ ਰਿਹਾ। ਤੇ ਹੁਣ ਚੱਲਦੇ ਆਂ, ਸਫ਼ਰ ਆਪਣਾ ਰਹਿ ਗਿਆ ਅੱਸੀ ਕੁ ਕਿਲੋਮੀਟਰ ਸਫ਼ਰ ਰਹਿ ਗਿਆ। ਆਹ ਰੋਡ ਚਲੇ ਗਿਆ ਆਪਣਾ, ਕਿਆ ਨਾਮ ਲੈਂਦੇ ਯਾਰ ਉਹ ਜਿੱਥੇ ਭਰ ਕੇ ਭਰਨ ਗਏ ਤਾਂ ਹਲਦੀਏ ਹਲਦੀ ਹਲਦੀਏ ਨੂੰ ਚਲੇ ਗਿਆ ਤੇ ਸਿੱਧਾ ਚਲੇ ਗਿਆ ਕਲਕੱਤੇ ਨੂੰ।
ਹਮ, ਦੇਖੋ ਕਿਆ ਘੁੰਮਣ ਘੇਰੀ ਜੀ ਆ ਸਾਲੀ ਹਨਾ। ਨਹੀਂ, ਬਹਿਰੇ ਘੋੜੇ ਨੂੰ ਗਿਆ ਉਹ, ਉਹ ਅੱਗੇ ਤੇ ਗਿਆ ਹਲਦੀ ਨੂੰ ਦਾ ਨਾ ਆਈ ਆਈ ਆ ਸੱਚ, ਆ ਹਲਦੀ ਨੂੰ ਹੀ ਗਿਆ ਬਾਈ। ਗੱਡੀਆਂ ਸਭ ਲਾਈਨ ਮੇਂ ਲਗਵਾਨਾ ਓ ਭਈਆ ਮੇਰੇ।
ਲਾ ਲਾ
ਮਮਤਾ ਦਾ ਭਾਈ ਆ ਗਿਆ, ਮਮਤਾ ਦਾ ਭਾਈ।
ਆਮ ਤਾਂ ਭਾਈ ਆ ਕੇ ਕਹਿੰਦੇ ਗੱਡੀਆਂ ਲਾਤੀਆਂ ਸਾਡੀਆਂ ਲਾਈਨ 'ਚ।
ਲਾਗੜ ਮੇ ਮਤ ਆਨਾ।
भाई साहब, माइक लेके आओ हमारा अंदर से उठा के।
ਸਬਜ਼ੀ ਵਾਲੀਆਂ ਗੱਡੀਆਂ ਤਾਂ ਇਹਨੂੰ ਛੱਡਣੀਆਂ ਚਾਹੀਦੀਆਂ, ਮਮਤਾ ਦੇ ਭਾਈ ਨਾਲ ਸਬਜ਼ੀ ਵਾਲੀ ਗੱਡੀ ਦਾ ਕਿਆ ਸੰਬੰਧ ਹੈ?
ਮਮਤਾ ਦਾ ਭਾਈ ਪਿਆਜ਼ ਨਹੀਂ ਖਾਂਦਾ ਹੈ।
ਭਾਈ ਪਿਆਜ਼ ਗਲ ਜੇਗਾ ਮਮਤਾ।
ਉਹ ਉਹ ਵੀ ਤਾਂ ਰੋਟੀ ਖਾਂਦਾ ਹੀ ਹੋਣਾ ਮਮਤਾ ਦਾ ਭਾਈ।
ਕਹਿੰਦੇ ਹੁਣ ਕਿ ਕਿਆ ਪਤਾ ਕਿੰਨੇ ਵਜੇ ਛੱਡਣਗੇ। ਕਰਤਾ ਵਪਾਰੀ ਨੂੰ ਫੋਨ ਦਾ।
ਹਾਂ
ਇਹ ਦੇਖ, ਕਾਰ ਵਾਲਿਆਂ ਦਾ ਕੋਈ ਚੱਕਰ ਨਹੀਂ, ਕਹਿੰਦੇ ਕਾਰ ਵਾਲਾ ਚਾਹੇ ਡਰ ਦੇ ਉਹਨਾਂ ਨੂੰ।
ਹਾਂ,
ਬਾਰਾਂ ਜੀ ਹੁੰਦੇ ਨੇ ਵੀ ਬੰਬ।
ਇਹ ਮਾਰ ਨਾ ਕੁੰਡੀ ਇਹਦੇ
ਜਿਹਦੇ ਕਿਉਂ
ਤੇਰੇ ਇਹ ਗਿੱਟੀ ਨਹੀਂ ਦੇਖੀ ਤਾਂ
ਤੇ ਅਗਲਾ ਤੇ ਦੇਖਿਆ ਹੀ ਨਹੀਂ ਟਾਇਰ ਅਜੇ,
ਉਹ ਤੂੰ ਅਗਲੇ ਨੇ ਦੇਖਿਆ, ਉਹਨੇ ਕੋਈ ਵੀ ਨਹੀਂ ਦੇਖਿਆ ਹਲੇ।
ਉਹ ਦੇਖਿਆ
ਕਿ ਹਾਂ ਵੀ ਦੱਸ ਕਿਹੜਾ ਆਰਟੀਕਲ ਦਾ?
ਆਰਟੀਕਲ ਇੱਕ ਸੌ ਚੌਦਾਂ, ਉਹਦੇ ਹਿਸਾਬ ਨਾਲ ਅਸੀਂ ਬਣਾ ਸਕਦੇ ਹਾਂ ਇਹਨਾਂ ਦੇ।
ਚੌਦਾਂ। ਹਾਂ, ਆਰਟੀਕਲ ਚੌਦਾਂ ਦੇ ਤਹਿਤ ਅਸੀਂ ਵੀ ਬਣਾ ਸਕਦੇ ਆ ਵੀਡੀਓ।
ਇਹ ਬੇਵਜ੍ਹਾ ਸਾਨੂੰ ਤੰਗ ਕਹਿੰਦੇ। ਮਮਤਾ ਦਾ ਭਰਾ ਆਇਆ ਵਾ ਉੱਥੇ
ਹਾਂ
ਤੇ ਅਸੀਂ ਛੋਲੇ ਵੰਡਣੇ ਨੇ।
ਵੀ ਥੋੜੇ ਟਾਈਮ ਥੋੜੇ ਟਾਈਮ ਤੱਕ ਕਹਿੰਦੇ ਛੱਡਾਂਗੇ।
ਹਾਂ,
ਬੰਦ ਕਰ ਦੋ।
ਇਹ ਹਮਾਰਾ ਨਹੀਂ ਹੈ, ਹਮਾਰਾ ਇਹ ਦੋ ਹੈ।
ਇਹ ਹਮਾਰਾ ਨਹੀਂ ਹੈ, ਹਮਾਰਾ ਤਾਂ ਇਹ ਹੈ ਜੀ ਦੋ।
ਹਮਾਰਾ ਯਹੀ ਹੈ ਦੋ।
ਪੁਲਿਸ ਵਾਲੇ ਦੇਖਾਂ ਬਿੱਲੀਆਂ ਪਈਆਂ ਨੇ ਹਨਾ।
ਹਾਂ ਹਾਂ,
ਬਿੱਲਾ ਖੋ ਬਿੱਲਾ ਆਦਮੀ ਖੋਜਾ ਆਦਮੀ। ਹਮ, ਦੇਖੋ ਮਿੱਤਰੋ, ਲਾਈਨ ਕੱਢੀ ਲੰਬੀ ਲੱਗ ਗਈ ਉਹ ਤੋਂ ਲੈ ਕੇ ਇੱਧਰ ਕਿੱਥੇ ਤੱਕ ਪਹੁੰਚ ਗਈ ਲਾਈਨ।
ਉਹ ਵਾਈਟ ਟੈਂਕੀ,
ਇਹ ਵਿੱਚ ਉਹ ਡਿਲੀਵਰੀ ਵਾਲੇ ਬਾਈ ਖੜੇ ਆ ਵੀ ਡਿਲੀਵਰੀ ਵਾਲੇ ਉਸਤਾਦ ਆ। ਉਹ ਘੋੜਾ ਉਹਨਾਂ ਦਾ ਬਾਈ ਉਹਨਾਂ ਦਾ।
ਆਪਣਾ ਕਿਆ ਕਹਿੰਦੇ ਆ।
ਆਹ ਬਿੱਲੀ ਦੇਖ ਬਿੱਲੀ। ਆਹ ਦੇਖਿਓ ਬਾਈ, ਆਹ ਚਿੱਟੇ ਕੁੱਤੇ ਆ, ਆਹ ਤੇ ਦੇਖੋ ਹੁਣ।